ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਿਵੇਂ ਤੁਸੀਂ ਦੇਖਦੇ ਹੋ ਕਿ ਸੰਗਤਾਂ ਦੀ ਆਮਦ ਬਹੁਤ ਵੱਧਦੀ ਜਾ ਰਹੀ ਹੈ, ਅ, ਸ਼ਰਧਾ ਤੇ ਪਿਆਰ ਬਹੁਤ ਬਾਬਾ ਜੀ ਵਾਸਤੇ ਵੱਧ ਰਿਹਾ ਹੈ। ਤੁਸੀਂ ਕਿਵੇਂ ਦੇਖਦੇ ਹੋ, ਬਾਬਾ ਜੀ ਨੇ ਕਿਵੇਂ ਤੁਹਾਡੀ ਬਾਂਹ ਫੜੀ ਹੈ, ਕਿਵੇਂ ਨਾਲ ਜੁੜੇ?
ਉਹ ਬਾਬਾ ਜੀ ਨੇ ਸਾਡੀਆਂ ਸਾਰੀਆਂ ਉਮੀਦਾਂ ਪੂਰੀਆਂ ਕੀਤੀਆਂ ਨੇ, ਇਸ ਕਰਕੇ ਅਸੀਂ ਗੁਰਦੁਆਰੇ ਨਾਲ ਜੁੜ ਗਏ ਹਾਂ।
ਹੂੰ
ਪਰ ਹੋਰ ਸੰਗਤਾਂ ਨੂੰ ਵੀ ਜੋੜਦੇ ਹਾਂ ਵੀ ਜਿਹੜੇ ਸਾਡੇ ਨਾਲ ਆਉਣ ਤੇ ਆਪਣਾ ਅ, ਲਾਭ ਪ੍ਰਾਪਤ ਕਰਨ।
ਅੱਛਾ, ਅ, ਅਜਿਹੀ ਕਿਹੜੀ ਮੁਰਾਦ ਪੂਰੀ ਹੋਈ ਸੀ ਤੁਹਾਡੀ?
ਦੇਖੋ, ਸਰਦਾਰ ਜੀ ਬਹੁਤ ਬਿਮਾਰ ਸੀ।
ਅੱਛਾ।
ਸਾਨੂੰ ਕਿਸੇ ਨੇ ਭੇਜਿਆ ਵੀ ਤੁਸੀਂ ਉੱਥੇ ਜਾਓ। ਅਸੀਂ ਇਹਨਾਂ ਨੂੰ ਉਹ Corona ਟਾਈਮ ਤੇ ਬਿਮਾਰ ਹੋ ਗਏ ਸੀ ਜ਼ਿਆਦਾ, ਬਿਲਕੁਲ ਇਹਨਾਂ ਦਾ ਸਰੀਰ ਨਾ ਮਤਲਬ ਨਿਚਲਾ ਪੋਰਸ਼ਨ ਬਿਲਕੁਲ ਹੋ ਗਿਆ ਸੀ।
ਕੀ ਹੋਇਆ ਸੀ ਸਰਦਾਰ ਜੀ? ਅੱਛਾ। ਅੱਛਾ।
ਬਸ ਅਸੀਂ ਇੱਥੇ ਜੋਤ ਵਿੱਚ ਘਿਓ ਪਾਉਂਦੇ ਹਾਂ ਔਰ ਸ਼ਰਧਾ ਨਾਲ ਇੱਥੇ ਆਉਂਦੇ ਹਾਂ ਤੇ ਬਾਬਾ ਜੀ ਨੇ ਬਹੁਤ ਮਿਹਰ ਕੀਤੀ ਹੈ ਉਹਨਾਂ ਤੇ।
ਹੂੰ ਅੱਛਾ। ਤੇ ਹੁਣ ਬਿਲਕੁਲ ਠੀਕ ਨੇ?
ਬਿਲਕੁਲ ਠੀਕ ਨੇ, ਤੁਹਾਡੇ ਸਾਹਮਣੇ ਬਿਲਕੁਲ ਬਿਲਕੁਲ ਠੀਕ ਨੇ।
ਨੌ ਬਰ ਨੌ ਨੇ ਹੁਣ? ਅੱਛਾ, ਕਿਰਪਾ ਹੈ ਬਾਬਾ ਦੀਪ ਸਿੰਘ ਜੀ ਦੀ ਹੋਈ ਹੈ।
ਪੂਰੀ ਕਿਰਪਾ ਹੋਈ ਹੈ ਬਾਬਾ ਜੀ ਦੀ, ਪੂਰੀ
ਇੰਨਾ ਥਾ ਪਰ ਪਿਆਰ ਤੇ ਵਿਸ਼ਵਾਸ ਬਣ ਗਿਆ।
ਬਹੁਤ ਜ਼ਿਆਦਾ। ਬੱਚੇ ਵੀ ਆਉਂਦੇ ਨੇ, ਉਹ ਸ਼ਾਮੀ ਆਉਂਦੇ ਨੇ, ਅਸੀਂ ਸਵੇਰੇ ਆਉਂਦੇ ਹਾਂ, ਉਹ ਸ਼ਾਮੀ ਆਉਂਦੇ ਨੇ ਬੱਚੇ।
ਅੱਛਾ।
ਪੋਤਰੀ ਦੀ ਉਮੀਦ ਸੀ ਸਾਨੂੰ ਵੀ ਬਾਹਰ ਭੇਜਣਾ ਸੀ, ਉਹ ਵੀ ਬਾਬਾ ਜੀ ਨੇ ਪੂਰੀ ਕੀਤੀ ਹੈ, ਉਹ ਵੀ ਬਾਹਰ ਚਲੀ ਗਈ ਹੈ।
ਅੱਛਾ। ਅੱਛਾ, ਮਤਲਬ ਕਿੰਨੀਆਂ ਕਿੰਨੀਆਂ ਮੁਰਾਦਾਂ ਬਾਬਾ ਜੀ ਨੇ ਪੂਰੀਆਂ
ਗੁਰੂ ਰਾਮਦਾਸ ਜੀ,
ਬਹੁਤ ਬਾਬਾ ਜੀ ਨੇ ਸਾਰੀਆਂ ਮੁਰਾਦਾਂ ਪੂਰੀਆਂ ਕੀਤੀਆਂ ਨੇ।
ਕਰ ਜੀ।
ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਰਾਮਦਾਸ ਜੀ, ਠੀਕ ਆ ਜੀ, ਸਭ ਇਹਨਾਂ ਦੀ ਬਾਬਾ ਜੀ ਸਾਰਿਆਂ ਦੀ ਕਿਰਪਾ ਜੀ।
ਕਿਸੇ ਚੀਜ਼ ਦੀ
ਇਹ ਵੀ ਉਹਨਾਂ ਕਿਰਪਾ ਦੁਆਰਾ ਹੀ ਇਹਨਾਂ ਦੀ ਕਿਰਪਾ ਹੋਈ ਆ, ਉਹਨਾਂ ਦੀ ਹੋਈ ਆ ਕਿਰਪਾ। ਹੁਣ ਅੱਗੋਂ ਲੋਕਾਂ ਨੂੰ ਵਿਸ਼ਵਾਸ ਜਿਵੇਂ ਹੋਈ ਜਾਂਦਾ, ਉਵੇਂ ਲੋਕੀ ਵਧੀ ਜਾਂਦੇ ਵਧੀ ਜਾਂਦੇ ਨੇ ਜੀ। ਬਹੁਤ ਬਾਬੇ ਕਿਰਪਾ, ਬਹੁਤ ਰਸ਼ ਹੁੰਦਾ ਜੀ ਇੱਥੇ, ਚੁਪਹਿਰਾ ਲੱਗਦਾ।
ਜਿਵੇਂ ਜਿਵੇਂ ਸਾਨੂੰ ਸਾਨੂੰ ਵਿਸ਼ਵਾਸ ਹੈ, ਅਸੀਂ ਅੱਗੋਂ ਹੋਰ ਦਸ ਨੂੰ ਦੱਸਦੇ ਹਾਂ, ਫਿਰ ਸਾਰੇ ਜੁ- ਸੰਗਤ ਜੁੜਦੀ ਹੈ ਇੱਥੇ।
ਨਹੀਂ, ਲੋਕੀ ਆਉਂਦੇ ਆ ਜੀ, ਲੋਕੀ ਦੱਸਦੇ ਨੇ ਵੀ ਅਸੀਂ ਜੀ ਕੋਈ ਕੰਮ ਕਰਨਾ ਸੀ, ਸਾਡਾ ਹੋਇਆ ਨਹੀਂ ਸੀਗਾ, ਅਸੀਂ ਚੁਪਹਿਰੇ ਚੁਪਹਿਰੇ ਪੰਜ ਸੁੱਖੇ ਗਏ ਸੀ ਜੀ, ਤੇ ਸਾਡੇ ਦੋ ਚੁਪਹਿਰੇ ਪੂਰੇ ਹੋਏ ਨੇ, ਕਹਿੰਦੇ ਵੀ ਸਾਡਾ ਪਹਿਲਾਂ ਹੀ ਕੰਮ ਪੂਰਾ ਹੋ ਗਿਆ।
ਗੱਲ ਗੱਲ ਸਾਰੀ ਸ਼ਰਧਾ ਤੇ ਪ੍ਰੇਮ ਦੀ ਹੈ।
ਸ਼ਰਧਾ ਦੀ, ਹਾਂਜੀ ਹਾਂਜੀ।
ਚੱਲਦਾ ਤੁਸੀਂ ਜੇ- ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਚੱਲ ਜਾਓ, ਕਿਤੇ ਚੱਲ ਜਾਓ, ਠੀਕ ਆ ਨੀ।
ਹਾਂਜੀ।
ਹੁਣ ਲੋਕੀ ਅੰਮ੍ਰਿਤਸਰ ਅਸੀਂ ਜਾਂਦੇ ਹਾਂ,
ਪਰ ਇੱਥੇ ਸੰਗਤ ਦੇ ਦਰਸ਼ਨ ਵੀ ਬਹੁਤ ਹੁੰਦੇ ਨੇ ਨਾ, ਸੰਗਤ ਬਹੁਤ ਹੁੰਦੀ ਹੈ, ਇਸ ਕਰਕੇ ਦਰਸ਼ਨ ਬਹੁਤ ਹੁੰਦੇ ਨੇ
ਜੀ।
ਸੰਗਤ ਦੇਖੋ, ਸੰਗਤ ਦਰਸ਼ਨ ਹੋ ਗਏ, ਰੱਬ ਦੇ ਦਰਸ਼ਨ ਹੋ ਗਏ, ਬਸ ਸਿੱਧਾ ਹੀ ਹਿਸਾਬ ਆ ਜੀ।
ਸੰਗਤ ਦੇ।
ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਿਵੇਂ ਤੁਸੀਂ ਦੇਖਦੇ ਹੋ ਕਿ ਸੰਗਤਾਂ ਦੀ ਆਮਦ ਬਹੁਤ ਵੱਧਦੀ ਜਾ ਰਹੀ ਹੈ, ਅ, ਸ਼ਰਧਾ ਤੇ ਪਿਆਰ ਬਹੁਤ ਬਾਬਾ ਜੀ ਵਾਸਤੇ ਵੱਧ ਰਿਹਾ ਹੈ। ਤੁਸੀਂ ਕਿਵੇਂ ਦੇਖਦੇ ਹੋ, ਬਾਬਾ ਜੀ ਨੇ ਕਿਵੇਂ ਤੁਹਾਡੀ ਬਾਂਹ ਫੜੀ ਹੈ, ਕਿਵੇਂ ਨਾਲ ਜੁੜੇ?
ਉਹ ਬਾਬਾ ਜੀ ਨੇ ਸਾਡੀਆਂ ਸਾਰੀਆਂ ਉਮੀਦਾਂ ਪੂਰੀਆਂ ਕੀਤੀਆਂ ਨੇ, ਇਸ ਕਰਕੇ ਅਸੀਂ ਗੁਰਦੁਆਰੇ ਨਾਲ ਜੁੜ ਗਏ ਹਾਂ।
ਹੂੰ
ਪਰ ਹੋਰ ਸੰਗਤਾਂ ਨੂੰ ਵੀ ਜੋੜਦੇ ਹਾਂ ਵੀ ਜਿਹੜੇ ਸਾਡੇ ਨਾਲ ਆਉਣ ਤੇ ਆਪਣਾ ਅ, ਲਾਭ ਪ੍ਰਾਪਤ ਕਰਨ।
ਅੱਛਾ, ਅ, ਅਜਿਹੀ ਕਿਹੜੀ ਮੁਰਾਦ ਪੂਰੀ ਹੋਈ ਸੀ ਤੁਹਾਡੀ?
ਦੇਖੋ, ਸਰਦਾਰ ਜੀ ਬਹੁਤ ਬਿਮਾਰ ਸੀ।
ਅੱਛਾ।
ਸਾਨੂੰ ਕਿਸੇ ਨੇ ਭੇਜਿਆ ਵੀ ਤੁਸੀਂ ਉੱਥੇ ਜਾਓ। ਅਸੀਂ ਇਹਨਾਂ ਨੂੰ ਉਹ Corona ਟਾਈਮ ਤੇ ਬਿਮਾਰ ਹੋ ਗਏ ਸੀ ਜ਼ਿਆਦਾ, ਬਿਲਕੁਲ ਇਹਨਾਂ ਦਾ ਸਰੀਰ ਨਾ ਮਤਲਬ ਨਿਚਲਾ ਪੋਰਸ਼ਨ ਬਿਲਕੁਲ ਹੋ ਗਿਆ ਸੀ।
ਕੀ ਹੋਇਆ ਸੀ ਸਰਦਾਰ ਜੀ? ਅੱਛਾ। ਅੱਛਾ।
ਬਸ ਅਸੀਂ ਇੱਥੇ ਜੋਤ ਵਿੱਚ ਘਿਓ ਪਾਉਂਦੇ ਹਾਂ ਔਰ ਸ਼ਰਧਾ ਨਾਲ ਇੱਥੇ ਆਉਂਦੇ ਹਾਂ ਤੇ ਬਾਬਾ ਜੀ ਨੇ ਬਹੁਤ ਮਿਹਰ ਕੀਤੀ ਹੈ ਉਹਨਾਂ ਤੇ।
ਹੂੰ ਅੱਛਾ। ਤੇ ਹੁਣ ਬਿਲਕੁਲ ਠੀਕ ਨੇ?
ਬਿਲਕੁਲ ਠੀਕ ਨੇ, ਤੁਹਾਡੇ ਸਾਹਮਣੇ ਬਿਲਕੁਲ ਬਿਲਕੁਲ ਠੀਕ ਨੇ।
ਨੌ ਬਰ ਨੌ ਨੇ ਹੁਣ? ਅੱਛਾ, ਕਿਰਪਾ ਹੈ ਬਾਬਾ ਦੀਪ ਸਿੰਘ ਜੀ ਦੀ ਹੋਈ ਹੈ।
ਪੂਰੀ ਕਿਰਪਾ ਹੋਈ ਹੈ ਬਾਬਾ ਜੀ ਦੀ, ਪੂਰੀ
ਇੰਨਾ ਥਾ ਪਰ ਪਿਆਰ ਤੇ ਵਿਸ਼ਵਾਸ ਬਣ ਗਿਆ।
ਬਹੁਤ ਜ਼ਿਆਦਾ। ਬੱਚੇ ਵੀ ਆਉਂਦੇ ਨੇ, ਉਹ ਸ਼ਾਮੀ ਆਉਂਦੇ ਨੇ, ਅਸੀਂ ਸਵੇਰੇ ਆਉਂਦੇ ਹਾਂ, ਉਹ ਸ਼ਾਮੀ ਆਉਂਦੇ ਨੇ ਬੱਚੇ।
ਅੱਛਾ।
ਪੋਤਰੀ ਦੀ ਉਮੀਦ ਸੀ ਸਾਨੂੰ ਵੀ ਬਾਹਰ ਭੇਜਣਾ ਸੀ, ਉਹ ਵੀ ਬਾਬਾ ਜੀ ਨੇ ਪੂਰੀ ਕੀਤੀ ਹੈ, ਉਹ ਵੀ ਬਾਹਰ ਚਲੀ ਗਈ ਹੈ।
ਅੱਛਾ। ਅੱਛਾ, ਮਤਲਬ ਕਿੰਨੀਆਂ ਕਿੰਨੀਆਂ ਮੁਰਾਦਾਂ ਬਾਬਾ ਜੀ ਨੇ ਪੂਰੀਆਂ
ਗੁਰੂ ਰਾਮਦਾਸ ਜੀ,
ਬਹੁਤ ਬਾਬਾ ਜੀ ਨੇ ਸਾਰੀਆਂ ਮੁਰਾਦਾਂ ਪੂਰੀਆਂ ਕੀਤੀਆਂ ਨੇ।
ਕਰ ਜੀ।
ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਰਾਮਦਾਸ ਜੀ, ਠੀਕ ਆ ਜੀ, ਸਭ ਇਹਨਾਂ ਦੀ ਬਾਬਾ ਜੀ ਸਾਰਿਆਂ ਦੀ ਕਿਰਪਾ ਜੀ।
ਕਿਸੇ ਚੀਜ਼ ਦੀ
ਇਹ ਵੀ ਉਹਨਾਂ ਕਿਰਪਾ ਦੁਆਰਾ ਹੀ ਇਹਨਾਂ ਦੀ ਕਿਰਪਾ ਹੋਈ ਆ, ਉਹਨਾਂ ਦੇ ਹੋਈ ਆ ਕਿਰਪਾ। ਹੁਣ ਅੱਗੋਂ ਲੋਕਾਂ ਨੂੰ ਵਿਸ਼ਵਾਸ ਜਿਵੇਂ ਹੋਈ ਜਾਂਦਾ, ਉਵੇਂ ਲੋਕੀ ਵਧੀ ਜਾਂਦੇ ਵਧੀ ਜਾਂਦੇ ਨੇ ਜੀ। ਬਹੁਤ ਬਾਬੇ ਕਿਰਪਾ, ਬਹੁਤ ਰਸ਼ ਹੁੰਦਾ ਜੀ ਇੱਥੇ, ਚੁਪਹਿਰਾ ਲੱਗਦਾ।
ਜਿਵੇਂ ਜਿਵੇਂ ਸਾਨੂੰ ਸਾਨੂੰ ਵਿਸ਼ਵਾਸ ਹੈ, ਅਸੀਂ ਅੱਗੋਂ ਹੋਰ ਦਸ ਨੂੰ ਦੱਸਦੇ ਹਾਂ, ਫਿਰ ਸਾਰੇ ਜੁ ਸੰਗਤ ਜੁੜਦੀ ਹੈ ਇੱਥੇ।
ਨਹੀਂ, ਲੋਕੀ ਆਉਂਦੇ ਆ ਜੀ, ਲੋਕੀ ਦੱਸਦੇ ਨੇ ਵੀ ਅਸੀਂ ਜੀ ਕੋਈ ਕੰਮ ਕਰਨਾ ਸੀ, ਸਾਡਾ ਹੋਇਆ ਨਹੀਂ ਸੀਗਾ, ਅਸੀਂ ਚੁਪਹਿਰੇ ਚੁਪਹਿਰੇ ਪੰਜ ਸੁੱਖੇ ਗਏ ਸੀ ਜੀ, ਤੇ ਸਾਡੇ ਦੋ ਚੁਪਹਿਰੇ ਹੀ ਪੂਰੇ ਹੋਏ ਨੇ, ਕਹਿੰਦੇ ਵੀ ਸਾਡਾ ਪਹਿਲਾਂ ਹੀ ਕੰਮ ਪੂਰਾ ਹੋ ਗਿਆ।
ਗੱਲ ਗੱਲ ਸਾਰੀ ਸ਼ਰਧਾ ਤੇ ਪ੍ਰੇਮ ਦੀ ਹੈ।
ਸ਼ਰਧਾ ਦੀ, ਹਾਂਜੀ ਹਾਂਜੀ।
ਸਰਦਾ ਤੁਸੀਂ ਜੇ- ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਚੱਲ ਜਾਓ, ਕਿਤੇ ਚੱਲ ਜਾਓ, ਠੀਕ ਆ ਨੀ।
ਹਾਂਜੀ।
ਹੁਣ ਲੋਕੀ ਅੰਮ੍ਰਿਤਸਰ ਅਸੀਂ ਜਾਂਦੇ ਆ।
ਪਰ ਇੱਥੇ ਸੰਗਤ ਦੇ ਦਰਸ਼ਨ ਵੀ ਬਹੁਤ ਹੁੰਦੇ ਨੇ ਨਾ, ਸੰਗਤ ਬਹੁਤ ਹੁੰਦੀ ਹੈ, ਇਸ ਕਰਕੇ ਦਰਸ਼ਨ ਬਹੁਤ ਹੁੰਦੇ ਨੇ
ਜੀ।
ਸੰਗਤ ਦੇਖੋ, ਸੰਗਤ ਦੇ ਦਰਸ਼ਨ ਹੋ ਗਏ, ਰੱਬ ਦੇ ਦਰਸ਼ਨ ਹੋ ਗਏ, ਬਸ ਸਿੱਧਾ ਹੀ ਹਿਸਾਬ ਆ ਜੀ।
ਸੰਗਤ ਦੇ।